ਪੰਜਾਬ ਫੇਰੀ ਦੇ ਦੌਰਾਨ ਐਲਾਨਿਆ ਗਿਆ ਰਾਹਤ ਪੈਕੇਜ ਇੱਕ ਨਵੀਂ ਚਰਚਾ ਛੇੜ ਗਿਆ ਕਿ ਇਹ 1600 ਕਰੋੜ ਪੰਜਾਬ ਦੇ ਲਈ ਕਿੰਨਾ ਕੁ ਸਹਾਈ ਸਾਬਤ ਹੋਏਗਾ। ਉਹ ਹੈਲੀਕਾਪਟਰ ਝੂਟਦਿਆਂ ਹੋਏ ਉਹ ਨਕਸ਼ੇ ਤੇ ਉਂਗਲ ਲਾ ਲਾ ਕੇ ਵੀ ਦੇਖ ਰਹੇ ਨੇ, ਫਿਰ ਥੱਲੇ ਨੂੰ ਵੀ ਹੱਥ ਕਰ ਕਰ ਦਿਖਾ ਰਹੇ ਨੇ ਕਿ ਦੇਖੋ ਜੀ। ਉਹ 'ਚੋਂ ਲੱਗਿਆ ਕਿ ਬੜਾ ਫਿਕਰ। 19 ਕਹਿੰਦੇ ਜੀ ਪੀੜਤ ਲੋਕਾਂ ਨਾਲ ਗੱਲਬਾਤ ਕੀਤੀ। ਕਹਿੰਦੇ ਜੀ ਕਿਸਾਨ ਸੀ, ਮਜ਼ਦੂਰ ਸੀ, ਹੋਰ ਲੋਕ ਸੀ ਜਿਨ੍ਹਾਂ ਦਾ ਹੜ੍ਹਾਂ 'ਚ ਨੁਕਸਾਨ ਹੋਇਆ, ਉਹਨਾਂ ਨਾਲ ਮੁਲਾਕਾਤ। ਜਿਹੜੇ ਖੇਤਾਂ 'ਚ ਵੀ ਵੜੇ, ਪਾਣੀ 'ਚ ਵੀ ਵੜੇ, ਲੋਕਾਂ ਨੂੰ ਵੀ ਮਿਲੇ, ਰਾਹ ਤੇ ਸੇਵਾ ਕਰਦੇ ਲੋਕਾਂ ਨੂੰ ਵੀ ਮਿਲੇ, ਉਹਨਾਂ ਨੇ ਵੀ ਜਾ ਕੇ ਕੁਝ ਰਿਪੋਰਟ ਦਿੱਤੀ ਹੋ। ਪੰਜਾਬ ਦੇ ਮੰਤਰੀ ਮੁੰਡੀਆਂ ਸਾਹਿਬ ਨੇ ਕਹਿੰਦੇ ਟੋਕਦਿਆਂ ਕਿਹਾ, ਟੋਕਦਿਆਂ ਤਾਂ ਨਹੀਂ, ਮਤਲਬ ਆਪਣੀ ਗੱਲ ਰੱਖਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਜੀ, ਇਹ ਬਹੁਤ ਥੋੜ੍ਹਾ ਹੈ, ਜੇ ਹੋਰ ਕਰਦੇ ਹੋ ਤਾਂ ਚੰਗਾ ਹੋ। ਉਹ ਕਹਿੰਦੇ, "तुम्हें हिंदी आती है?" ਕਹਿੰਦਾ, "ਹਾਂ ਜੀ।" ਕਹਿੰਦਾ, "ਫਿਰ ਸਮਝ ਨਹੀਂ ਆਈ, ਮੈਂ 1600 ਕਰੋੜ ਬੋਲ ਦਿਆ ਨਾ।" ਇਹ ਤਰੀਕਾ ਹੈ ਪ੍ਰਧਾਨ ਮੰਤਰੀ ਦਾ ਕਿ ਜੇ ਚੰਦ ਧਿਰਾਂ ਹੀ ਮਜ਼ਬੂਤ ਹੁੰਦੀਆਂ ਰਹਿਣਗੀਆਂ, ਚੰਦ ਲੋਕ ਹੀ ਅਮੀਰ ਹੁੰਦੇ ਰਹਿਣਗੇ, ਤਾਂ ਇਹ ਵਿਦਰੋਹ ਦੀ ਅੱਗ ਦੁਨੀਆ ਭਰ 'ਚ ਫੈਲ ਸਕਦੀ ਹੈ। ਕਿ ਉੱਥੋਂ ਦੀ ਜਵਾਨੀ, ਉੱਥੋਂ ਦੀ ਨੌਜਵਾਨੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੀ ਸੀ। ਹੁਣ ਹਰਮੀਤ ਸਿੰਘ ਪਠਾਨਮਾਜਰਾ ਪੁਲਿਸ ਦੀ ਦੌੜ ਤੋਂ ਬਾਹਰ ਨੇ, ਪੁਲਿਸ ਦੀ ਪਕੜ ਤੋਂ ਬਾਹਰ ਨੇ, ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਕੀ ਉਹਨਾਂ ਨੂੰ ਕੋਈ ਰਾਜਨੀਤਿਕ ਸ਼ਹਿ ਪ੍ਰਾਪਤ ਹੈ ਕਿ ਪੁਲਿਸ ਉਹਨਾਂ ਤੱਕ ਪਹੁੰਚ ਨਹੀਂ ਪਾ ਰਹੀ? ਹਰਮੀਤ ਸਿੰਘ ਪਠਾਨਮਾਜਰਾ ਕੱਲ੍ਹ ਨੂੰ ਉਸੇ ਦਿੱਲੀ ਵਾਲੇ ਦੇ ਨਾਲ ਹੋਵੇ ਤੇ bhagwantmann ਦੇ ਖਿਲਾਫ ਕੁਝ ਅਜਿਹਾ ਆਵੇ ਤੇ bhagwantmann ਨੂੰ ਹਟਾਉਣ ਦਾ ਰਾਹ ਖੁੱਲ੍ਹ ਜਾਵੇ। ਹਰਮੀਤ ਸਿੰਘ ਪਠਾਨਮਾਜਰਾ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ bjp ਕਰ ਰਹੀ ਹੈ ਕਿ ਕੱਲ੍ਹ ਨੂੰ bjp ਵਾਲੇ ਪਾਸੇ ਜਾਣਾ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਦੀ ਪੰਜਾਬ ਫੇਰੀ, ਪੰਜਾਬ ਫੇਰੀ ਦੇ ਦੌਰਾਨ ਐਲਾਨਿਆ ਗਿਆ ਰਾਹਤ ਪੈਕੇਜ ਇੱਕ ਨਵੀਂ ਚਰਚਾ ਛੇੜ ਗਿਆ। 1600 ਕਰੋੜ ਦੇ ਰਾਹਤ ਪੈਕੇਜ ਨੂੰ ਲੈ ਕੇ ਇੱਕ ਨਵੀਂ ਤਰ੍ਹਾਂ ਦੀ ਪੰਜਾਬ ਦੇ ਵਿੱਚ ਰਾਜਨੀਤੀ ਸ਼ੁਰੂ ਹੋ ਗਈ ਕਿ ਇਹ 1600 ਕਰੋੜ ਪੰਜਾਬ ਦੇ ਲਈ ਕਿੰਨਾ ਕੁ ਸਹਾਈ ਸਾਬਤ ਹੋਏਗਾ, ਕਿੰਨਾ ਕੁ ਸਹੀ ਸਾਬਤ ਹੋਏਗਾ ਜਾਂ ਕਿੰਨਾ ਕੁ ਇਹ ਨਿਗੂਣਾ ਹੈ। ਪ੍ਰਧਾਨ ਮੰਤਰੀ ਨਰਿੰਦਰ modi ਕੱਲ੍ਹ ਉਪ ਰਾਸ਼ਟਰਪਤੀ ਦੀ ਵੋਟ ਪਾਉਣ ਤੋਂ ਬਾਅਦ ਹਿਮਾਚਲ ਦਾ ਦੌਰਾ ਕਰਕੇ, ਉੱਥੇ ਮੁੱਖ ਮੰਤਰੀ ਨਾਲ, ਅਧਿਕਾਰੀਆਂ ਨਾਲ ਬੈਠਕ ਕਰਕੇ, ਹਿਮਾਚਲ ਦੇ ਕੁਝ ਪੀੜਤ ਧਿਰਾਂ ਨੂੰ ਮਿਲ ਕੇ 1500 ਕਰੋੜ ਦਾ ਰਾਹਤ ਪੈਕੇਜ ਐਲਾਨ ਕੇ ਪੰਜਾਬ ਆਏ ਸੀ। ਪੰਜਾਬ ਆ ਕੇ ਉਹਨਾਂ ਨੇ ਹਵਾਈ ਸਰਵੇਖਣ ਕੀਤਾ। ਇੱਥੇ ਵੀ ਬੜੇ ਗੰਭੀਰ ਮੁਦਰਾ 'ਚ ਉਹਨਾਂ ਦੀਆਂ ਫੋਟੋਆਂ ਆ ਰਹੀਆਂ ਨੇ, ਤਸਵੀਰਾਂ ਆ ਰਹੀਆਂ ਨੇ, ਵੀਡੀਓ ਆ ਰਹੀ ਹੈ। ਉਹ ਹੈਲੀਕਾਪਟਰ ਝੂਟਦਿਆਂ ਹੋਏ ਉਹ ਨਕਸ਼ੇ ਤੇ ਉਂਗਲ ਲਾ ਲਾ ਕੇ ਵੀ ਦੇਖ ਰਹੇ ਨੇ, ਫਿਰ ਥੱਲੇ ਨੂੰ ਵੀ ਹੱਥ ਕਰ ਕਰ ਦਿਖਾ ਰਹੇ ਨੇ ਕਿ ਦੇਖੋ ਜੀ। ਉਹ 'ਚੋਂ ਲੱਗਿਆ ਕਿ ਬੜਾ ਫਿਕਰ ਹੈ ਵੀ।
ਤੇ ਇਸ ਫਿਕਰ ਤੋਂ ਬਾਅਦ ਫਿਰ ਉਹਨਾਂ ਦੀ ਇੱਕ ਬੈਠਕ ਹੋਈ, ਜਿਹਦੇ ਵਿੱਚ 19 ਕਹਿੰਦੇ ਜੀ ਪੀੜਤ ਲੋਕਾਂ ਨਾਲ ਗੱਲਬਾਤ ਕੀਤੀ। ਕਹਿੰਦੇ ਜੀ ਕਿਸਾਨ ਸੀ, ਮਜ਼ਦੂਰ ਸੀ, ਹੋਰ ਲੋਕ ਸੀ ਜਿਨ੍ਹਾਂ ਦਾ ਹੜ੍ਹਾਂ 'ਚ ਨੁਕਸਾਨ ਹੋਇਆ, ਉਹਨਾਂ ਨਾਲ ਉਹਨਾਂ ਮੁਲਾਕਾਤ ਕੀਤੀ। ਉਸ ਮੌਕੇ suniljakhar ਵੀ ਹੈ ਨਾ ਜੀਰੀ ਦਾ ਬੂਟਾ ਪੱਟ ਕੇ ਉਹਨਾਂ ਨੂੰ ਦਿਖਾ ਰਹੇ ਸੀ ਝੋਨੇ ਦਾ, ਕਿ ਆਹ ਦੇਖੋ ਜੀ ਹਾਲਤ ਤਾਂ ਹੋਈ ਪਈ ਹੈ ਖੇਤਾਂ ਦੀ। ਸੋ ਰਵਨੀਤ ਬਿੱਟੂ ਵੀ ਸੀ ਉੱਥੇ, ਤਰੁਣ ਚੁੱਘ ਵੀ, bjp ਦੀ ਲੀਡਰਸ਼ਿਪ ਵੀ, ਲਗਭਗ ਉਹ bjp ਦੀ ਬੈਠਕ ਨਜ਼ਰ ਆਈ। ਪਰ ਉਹ 'ਚ ਪੀੜਤ ਧਿਰਾਂ ਦੀ ਗੱਲ ਸੁਣੀ ਤਾਂ ਲੱਗਿਆ ਕਿ ਉਹਦੇ ਨਾਲ ਹੋਰ ਉਹਨਾਂ ਨੂੰ ਜਾਣਕਾਰੀ 'ਚ ਵਾਧਾ ਹੋ ਗਿਆ ਹੋਵੇਗਾ। ਫਿਰ ਉਹ ਦਿੱਲੀ ਤੋਂ ਆਉਣ ਤੋਂ ਪਹਿਲਾਂ ਜਿਹੜੀ 3 ਦਿਨੀ ਦੌਰਾ ਕਰਕੇ ਗਈ ਹੈ ਉਹਨਾਂ ਦੀ ਕੇਂਦਰੀ ਟੀਮ, 2 ਦਿਨ ਧਰਾਤਲ ਤੇ ਇੱਕ ਦਿਨ ਅਧਿਕਾਰੀਆਂ ਨਾਲ ਬੈਠਕ ਬੂਠਕ, ਉਹਨੇ ਵੀ ਰਿਪੋਰਟ ਸੌਂਪੀ ਹੋਈ। ਸ਼ਿਵਰਾਜ ਚੌਹਾਨ ਜਿਹੜੇ ਖੇਤਾਂ 'ਚ ਵੀ ਵੜੇ, ਪਾਣੀ 'ਚ ਵੀ ਵੜੇ, ਲੋਕਾਂ ਨੂੰ ਵੀ ਮਿਲੇ, ਰਾਹ ਤੇ ਸੇਵਾ ਕਰਦੇ ਲੋਕਾਂ ਨੂੰ ਵੀ ਮਿਲੇ, ਉਹਨਾਂ ਨੇ ਵੀ ਜਾ ਕੇ ਕੁਝ ਰਿਪੋਰਟ ਦਿੱਤੀ ਹੋ। ਸੋ ਇਹ ਸਾਰੀਆਂ ਰਿਪੋਰਟਾਂ ਦੇ ਆਧਾਰ ਤੇ ਮੰਨਿਆ ਜਾ ਰਿਹਾ ਸੀਗਾ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਇਸ ਔਖੀ ਘੜੀ ਦੇ ਵਿੱਚ ਬਾਂਹ ਫੜਨਗੇ, ਨਾਲ ਖੜਨਗੇ। ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਉਹਨਾਂ ਦੀ ਪੰਜਾਬ ਸਰਕਾਰ ਨਾਲ, ਅਧਿਕਾਰੀਆਂ ਨਾਲ, ਮੰਤਰੀਆਂ ਨਾਲ ਇੱਕ ਅਧਿਕਾਰਤ ਬੈਠਕ ਹੋਈ। ਉੱਥੇ ਬਕਾਇਦਾ ਤੌਰ ਤੇ ਉਹਨਾਂ ਨੂੰ ਇੱਕ ਰਿਪੋਰਟ ਤਿਆਰ ਕਰਕੇ ਟੀਵੀ ਸਕਰੀਨ ਤੇ ਦਿਖਾਈ ਗਈ, ਸਾਰਾ ਡਾਟਾ ਸਾਂਝਾ ਕੀਤਾ ਗਿਆ, ਹੈ ਨਾ। ਤੇ ਉਹ ਤੋਂ ਬਾਅਦ ਜੀ ਉਹਨਾਂ ਨੇ ਰਾਹਤ ਪੈਕੇਜ ਐਲਾਨਤਾ 1600 ਕਰੋੜ ਦਾ। ਇਸ ਅਧਿਕਾਰਕ ਬੈਠਕ ਦੇ ਵਿੱਚ ਹੀ ਪੰਜਾਬ ਦੇ ਮੰਤਰੀ ਮੁੰਡੀਆਂ ਸਾਹਿਬ ਨੇ ਕਹਿੰਦੇ ਟੋਕਦਿਆਂ ਕਿਹਾ, ਟੋਕਦਿਆਂ ਤਾਂ ਨਹੀਂ, ਮਤਲਬ ਆਪਣੀ ਗੱਲ ਰੱਖਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਜੀ, ਇਹ ਬਹੁਤ ਥੋੜ੍ਹਾ ਹੈ, ਜੇ ਹੋਰ ਕਰਦੇ ਹੋ ਤਾਂ ਚੰਗਾ ਹੋ। ਉਹ ਕਹਿੰਦੇ, "तुम्हें हिंदी आती है?" ਕਹਿੰਦਾ, "ਹਾਂ ਜੀ।" ਕਹਿੰਦਾ, "ਫਿਰ ਸਮਝ ਨਹੀਂ ਆਈ, ਮੈਂ 1600 ਕਰੋੜ ਬੋਲ ਦਿਆ ਨਾ।" ਇਹ ਤਰੀਕਾ ਹੈ ਪ੍ਰਧਾਨ ਮੰਤਰੀ ਦਾ। ਹੁਣ ਇਸ ਤੋਂ ਅਗਾਂਹ ਪੰਜਾਬ ਸਰਕਾਰ 13,000 ਕਰੋੜ ਤੋਂ ਲੈ ਕੇ 25,000 ਕਰੋੜ ਤੱਕ ਦੇ ਰਾਹਤ ਪੈਕੇਜ ਦੀ ਗੱਲ ਕਰ ਰਹੀ ਸੀ। ਮੁੱਢਲੀ ਸ਼ੁਰੂਆਤੀ ਤੌਰ 'ਚ ਮੋਟਾ-ਮੋਟਾ ਅੰਦਾਜ਼ਾ ਕਹਿੰਦੇ ਜੀ 13,000 ਕਰੋੜ ਹੈ ਨੁਕਸਾਨ। ਫਿਰ ਗੱਲ 15,000 ਕਰੋੜ ਦੀ ਵੀ ਤੁਰੀ, ਫਿਰ 20,000 ਕਰੋੜ ਦੀ ਵੀ ਤੁਰੀ, ਤੇ ਇੱਕ ਮੰਤਰੀ ਤਾਂ 25,000 ਕਰੋੜ ਵੀ ਕਹਿ ਗਿਆ, ਇਹਨਾਂ ਦਾ ਮੀਡੀਆ 'ਚ ਵੱਖੋ ਵੱਖ ਬਿਆਨ। ਹੁਣ ਜੇ ਇਹ ਬਿਆਨਾਂ ਨੂੰ ਵੀ ਕੇਂਦਰ ਨੇ ਨੋਟਿਸ ਕੀਤਾ ਹੋਊਗਾ ਤਾਂ ਉਹ ਕਹਿਣਗੇ ਵੀ ਸੁਰ ਈ ਨਹੀਂ ਮਿਲਦਾ ਸਰਕਾਰ ਦਾ, ਤਾਂ ਤਾਲਮੇਲ ਹੀ ਨਹੀਂ ਆਪਸ ਦੇ ਵਿੱਚ ਕੋਈ। ਜੇ ਸਰਕਾਰ ਦਾ ਤਾਲਮੇਲ ਨਹੀਂ ਕੋਈ ਆਪਸ ਵਿੱਚ, ਤਾਂ ਵਿਰੋਧੀ ਦਲਾਂ ਨਾਲ, ਸਮੁੱਚੀ ਪੰਜਾਬ ਦੀ ਸਿਆਸਤ ਨਾਲ ਉਹਨਾਂ ਦਾ ਕੀ ਤਾਲਮੇਲ ਹੋਊਗਾ? ਚੰਗਾ ਹੁੰਦਾ ਪ੍ਰਧਾਨ ਮੰਤਰੀ ਦੇ ਆਉਣ ਤੋਂ ਪਹਿਲਾਂ ਇੱਕ ਬਲੂ ਪ੍ਰਿੰਟ ਤਿਆਰ ਹੁੰਦਾ, ਮੈਡੀਕਲ ਵਾਲਾ ਵਿਭਾਗ ਮੈਡੀਕਲ ਰਿਪੋਰਟ ਤਿਆਰ ਕਰਦਾ, ਪਸ਼ੂ ਪਾਲਣ ਵਾਲਾ ਪਸ਼ੂ ਪਾਲਣ ਰਿਪੋਰਟ ਤਿਆਰ ਕਰਦਾ, ਜਲ ਸਰੋਤ ਵਾਲਾ ਉਸ ਹਵਾਲੇ ਨਾਲ ਰਿਪੋਰਟ ਤਿਆਰ ਕਰਦਾ, ਹੈ ਨਾ, ਸੜਕਾਂ ਦਾ ਇੱਕ ਆਪਣਾ ਹਵਾਲਾ ਹੁੰਦਾ, ਵਿੱਤ ਮੰਤਰਾਲਾ ਆਪਣੀ ਰਿਪੋਰਟ ਸਾਰੀ ਮਿਲਾਉਂਦਾ, ਸਾਰੀ ਰਿਪੋਰਟ ਇੱਕ ਤਿਆਰ ਹੋ ਕੇ ਬਲੂ ਪ੍ਰਿੰਟ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਦੇ ਆਉਂਦਿਆਂ ਨੂੰ ਉਹਨਾਂ ਦੇ ਮੇਜ਼ ਤੇ ਪਈ ਹੁੰਦੀ ਕਿ ਆਹ ਜੀ ਆਹ ਕੁੱਲ ਨੁਕਸਾਨ ਹੈ, ਇੰਨੇ ਸਾਡੇ ਹੈ ਨਾ ਮਤਲਬ ਮਵੇਸ਼ੀ ਮਰ ਗਏ, ਹੜ੍ਹ ਗਏ, ਇੰਨੇ ਸਾਡੇ ਖੇਤ ਹੜ੍ਹ ਗਏ, ਫਸਲ ਤਬਾਹ ਹੋ ਗਈ, ਇੰਨੇ ਸਾਡੇ ਧੂਸੀ ਬੰਨ੍ਹ ਟੁੱਟ ਗਏ, ਇੰਨੀਆਂ ਸਾਡੀਆਂ ਸੜਕਾਂ ਨੁਕਸਾਨੀਆਂ ਗਈਆਂ, ਇੰਨੇ ਘਰ ਢਹਿ ਗਏ, ਇੰਨੇ ਘਰ ਦਾ ਸਮਾਨ ਰੁੜ ਗਿਆ, ਇੰਨੇ ਲੋਕਾਂ ਦਾ ਨੁਕਸਾਨ ਹੋ ਗਿਆ, ਦੁਕਾਨਾਂ ਵਾਲਿਆਂ ਦਾ ਗਿਆ, ਮਜ਼ਦੂਰਾਂ ਦਾ ਗਿਆ, ਕਿਸਾਨਾਂ ਦਾ ਗਿਆ। ਆਹ ਪੰਜਾਬ ਦਾ ਸਮੁੱਚਾ ਨੁਕਸਾਨ ਹੈ ਜੀ ਜਿਹੜਾ ਉਹਨਾਂ ਦੇ ਮੂਹਰੇ ਪਿਆ ਹੁੰਦਾ। ਉਹ ਤੋਂ ਬਾਅਦ ਉਹ ਘੱਟ ਐਲਾਨਦੇ, ਫਿਰ ਸਵਾਲ ਵੱਡਾ ਸੀ। ਹੁਣ ਦੂਸਰੇ ਪਹਿਲੂ ਤੋਂ ਇੱਕ ਨਲਾਇਕੀ ਤਾਂ ਇਹ ਸੂਬਾ ਸਰਕਾਰ ਦੀ ਸਾਹਮਣੇ ਆ ਗਈ ਕਿ ਅਸੀਂ ਕੇਸ ਹੀ ਮਜ਼ਬੂਤੀ ਨਾਲ ਨਹੀਂ ਰੱਖ ਸਕੇ। ਦੂਸਰੇ ਪਾਸੇ ਪੰਜਾਬ ਦੀ bjp ਜਿਹੜੀ ਧਰਾਤਲ ਤੇ ਕੈਂਪ ਲਾਉਂਦੀ ਫਿਰਦੀ ਸੀ, ਜਿਹੜੀ bjp ਕਹਿੰਦੀ ਅਸੀਂ ਪਿੰਡਾਂ 'ਚ ਪੈਰ ਲਾ ਰਹੇ ਹਾਂ ਜੀ bjp ਦੇ, ਕੋਈ ਪਾਰਟੀ ਨੇ ਪੰਜਾਬ ਦੀ ਬਾਂਹ ਹੀ ਨਹੀਂ ਫੜੀ, ਉਹ bjp ਕੇਸ ਕਿਉਂ ਨਹੀਂ ਰੱਖ ਸਕੀ ਜੀ? ਜਾਖੜ ਸਾਹਿਬ, 1600 ਕਰੋੜ ਵਾਜਬ ਹੈ? ਤੁਹਾਡੀ ਲੀਡਰਸ਼ਿਪ ਤਾਂ ਪੰਜਾਬ ਸਰਕਾਰ ਨੂੰ ਕਹਿੰਦੀ ਸੀ ਇੱਕ ਏਕੜ ਪਿੱਛੇ 50-50 ਹਜ਼ਾਰ ਦਿਓ, ਤੇ ਹੁਣ ਪ੍ਰਧਾਨ ਮੰਤਰੀ ਜੀ ਕੀ ਦੇ ਕੇ ਗਏ ਨੇ? ਮੁੱਖ ਮੰਤਰੀ ਸਾਹਿਬ ਨੇ ਐਲਾਨਿਆ ਕਿ ਮ੍ਰਿਤਕਾਂ ਲਈ 4 ਲੱਖ, ਪ੍ਰਧਾਨ ਮੰਤਰੀ ਜੀ ਕਹਿੰਦੇ 2 ਲੱਖ। ਹੁਣ ਇਹ 6 ਲੱਖ ਨਹੀਂ ਹੋਇਆ, ਇਹ 4 ਲੱਖ ਹੀ ਹੈ ਜਨਾਬ। 2 ਲੱਖ ਪ੍ਰਧਾਨ ਮੰਤਰੀ ਵਾਲਾ, 2 ਲੱਖ ਮੁੱਖ ਮੰਤਰੀ ਵਾਲਾ। ਸਵਾਲ ਤਾਂ ਇਹ ਹੈ ਕਿ ਹਿਮਾਚਲ ਵਾਂਗ ਪੰਜਾਬ ਸਰਕਾਰ ਵੀ ਵੱਖਰਾ ਕਰਦੀ, ਜਿਵੇਂ ਹਿਮਾਚਲ ਨੇ ਕਿਹਾ ਕਿ ਅਸੀਂ ਦਿਆਂਗੇ ਪ੍ਰਤੀ ਏਕੜ 50,000, ਪ੍ਰਧਾਨ ਮੰਤਰੀ ਤੋਂ ਇਲਾਵਾ, ਆਪਣੇ ਇੱਕ ਤੈਅ ਪੈਮਾਨੇ ਤੋਂ ਇਲਾਵਾ ਅਸੀਂ ਦਿਆਂਗੇ ਪਸ਼ੂ ਦਾ 55,000। ਉੱਥੇ ਜ਼ਿਆਦਾਤਰ ਗਊਆਂ ਨੇ ਔਰ ਗਊ 50-55 ਹਜ਼ਾਰ ਠੀਕ ਠਾਕ ਮਿਲ ਜਾਂਦੀ ਹੈ। ਇੱਥੇ 37,000 ਸਰਕਾਰੀ ਅਧਿਕਾਰਕ ਤੌਰ ਤੇ ਮੈਂਸ ਦਾ, ਮਤਲਬ ਪਸ਼ੂ ਦਾ ਉਹਦਾ, ਤੇ ਜ਼ਿਆਦਾਤਰ ਪੰਜਾਬ 'ਚ ਮੈਸਾਂ ਨੇ, ਤੇ ਜਦੋਂ ਕਿ ਮੈਂਸ ਲੱਖ ਸਵਾ ਲੱਖ ਤੋਂ ਘੱਟ ਨਹੀਂ ਆਉਂਦੀ ਚੰਗੀ। ਫਿਰ ਜੀ ਇਹ ਕੀ ਹੈ? ਹੁਣ ਪ੍ਰਧਾਨ ਮੰਤਰੀ ਜੀ ਤੁਹਾਡੇ ਮੂਹਰੇ bjp ਵਾਲੇ ਵੀ ਕੇਸ ਨਹੀਂ ਰੱਖ ਸਕੇ। ਚਲੋ ਆਪਾਂ ਇਸ ਗੱਲ ਨੂੰ ਵੀ ਲਾਂਭੇ ਕਰ ਦਈਏ। ਮੰਨਿਆ ਜਾਂਦਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਪ੍ਰਧਾਨ ਮੰਤਰੀ ਦੀ ਭੂਮਿਕਾ 'ਚ ਘੱਟ, ਰਾਜਨੀਤਿਕ ਲੀਡਰ ਦੀ ਭੂਮਿਕਾ 'ਚ ਵੱਧ ਰਹਿੰਦੇ ਨੇ। ਤੇ ਤੁਸੀਂ ਰਾਜਨੀਤਿਕ ਬੈਠਕ ਸ਼ਿਵਰਾਜ ਚੌਹਾਨ ਵੀ ਕਰਕੇ ਗਏ ਨੇ ਤੁਹਾਡੀ, ਤੁਸੀਂ ਵੀ ਕਰਕੇ ਗਏ ਹੋ। ਸਰਕਾਰ ਵਾਲੀ ਬੈਠਕ ਘੱਟ ਦਿਖੀ, ਤੁਹਾਡੀ ਪਾਰਟੀ ਵਾਲੀ ਬੈਠਕ ਵੱਧ ਦਿਖੀ। ਟਰੈਕਟਰ ਤੇ bjp ਲੀਡਰ ਨੇ ਵੱਧ ਝੂਟੇ ਲਏ ਸੀ ਮੰਤਰੀ ਸਾਹਿਬ ਨਾਲ, ਕੇਂਦਰੀ ਮੰਤਰੀ ਨਾਲ, ਸਰਕਾਰ ਘੱਟ ਦਿਖੀ ਸੀ। ਸੋ ਇਹਦਾ ਮਤਲਬ ਤੁਹਾਡਾ ਸਰਕਾਰੀ ਦੌਰਾ ਘੱਟ, ਪਾਰਟੀ ਦਾ ਦੌਰਾ ਵੱਧ ਸੀ, ਤੇ ਫਿਰ ਫੈਸਲਾ ਵੀ ਪਾਰਟੀ ਵਾਲਾ ਹੀ ਲੈ ਲੈਂਦੇ। ਬਈ ਤੁਹਾਨੂੰ ਰਾਜਨੀਤਿਕ ਤੌਰ ਤੇ ਇਹ ਕਾਹਲ ਹੈ ਕਿ 2027 ਚ ਸਾਡੇ ਪੰਜਾਬ 'ਚ ਪੈਰ ਲੱਗ ਜਾਣ, ਸਾਡੀ ਪਾਰਟੀ ਦੀ ਸਰਕਾਰ ਬਣ ਜਾਵੇ, ਤੇ ਫਿਰ ਉਸੇ ਰਾਜਨੀਤੀ ਦੇ ਤੌਰ ਤੇ ਸੋਚ ਲੈਂਦੇ, ਰਾਜਨੀਤੀ ਉਹ ਕਰ ਲੈਂਦੇ, ਇਹਦੇ ਵਿੱਚ ਵੀ ਘੱਟੋ ਘੱਟ ਪੰਜਾਬ ਦੀ ਬਾਂਹ ਤਾਂ ਫੜਦੇ। ਨਾਲੇ bjp ਜਾਣਦੀ ਹੈ ਕਿ ਪੰਜਾਬ ਦਾ ਕਿਸਾਨ ਮਜ਼ਦੂਰ ਸਭ ਤੋਂ ਵੱਧ ਸਭ ਤੋਂ ਔਖਾ ਹੈ, ਉਹ ਦਿੱਲੀ ਦੇ ਵਿਤਕਰੇ ਤੋਂ ਤੰਗ ਹੈ, ਤੇ ਖੇਤੀ ਕਾਨੂੰਨ ਹੋਵੇ, ਲੈਂਡ ਪੂਲਿੰਗ ਹੋਵੇ, ਤੇ ਆ ਹੁਣ ਆਹ ਪਹਿਲੂ ਹੋਵੇ, ਪਿਛਲਾ ਅੰਦੋਲਨ ਚੁਕਾਉਣ ਵਾਲਾ ਹੋਵੇ, ਸਭ ਨੂੰ ਪਤਾ ਕਿ ਨਾਲ ਤੁਸੀਂ ਮਿਲੇ ਹੋ।
ਤੇ ਦਿੱਲੀ ਵਾਲੇ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਵਾਪਸ ਲੈਣ ਦੇ ਬਾਵਜੂਦ ਵੀ ਤੁਸੀਂ ਇਸ ਪਾੜੇ ਨੂੰ ਮਿਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਮੌਕਾ ਸੀ ਜਨਾਬ, ਮਿਟਾ ਦਿੰਦੇ। ਤੁਸੀਂ ਉਹ ਪਹਿਲ ਕਦਮੀ ਤਾਂ ਕਰਦੇ, ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ ਕਦਮ ਤਾਲ ਮਿਲਾ ਕੇ ਤੁਰਦੇ ਅਸੀਂ। ਇਹ ਪੰਜਾਬ ਹੈ, ਸਿਰ ਤੇ ਬਿਠਾ ਲੈਂਦਾ ਜੇ ਕੋਈ ਮਾੜਾ ਜਿਹਾ ਹਲੀਮੀ ਨਾਲ ਗੱਲ ਕਰ ਲਵੇ। ਤੇ ਤੁਹਾਤੋਂ ਸਿਆਸੀ ਤੌਰ ਤੇ ਵੀ ਨਹੀਂ ਸਰਿਆ। ਸੋ ਇਹਦਾ ਮਤਲਬ ਤੁਹਾਡੇ ਅੰਦਰ ਪੰਜਾਬ ਪ੍ਰਤੀ ਕੋਈ ਕਿੜ, ਚਿੜ, ਨਫ਼ਰਤ। 1600 ਕਰੋੜ ਕਿਉਂ? ਅੱਜ ਦੀ ਤਰੀਕ 'ਚ ਪੰਜਾਬ ਦੇ 20 ਲੱਖ ਲੋਕ ਸਿੱਧੇ ਹੜ੍ਹਾਂ ਤੋਂ ਪ੍ਰਭਾਵਿਤ ਨੇ। 3,87,000 ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ। 2064 ਤੋਂ ਵੱਧ ਪਿੰਡ ਨੇ, ਲੱਖਾਂ ਏਕੜ ਜ਼ਮੀਨ ਹੈ ਜਿਹੜੀ ਫਸਲ ਤਬਾਹ ਹੋਈ ਹੈ। ਤੇ ਚਲੋ ਤੁਸੀਂ 1600 ਕਰੋੜ ਐਲਾਨ ਰਹੇ ਹੋ, 2064 ਪਿੰਡ ਨੇ ਜਿਹੜੇ ਹੜ੍ਹਾਂ ਕਾਰਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਜੇ ਆਪਾਂ ਇੱਕ ਇੱਕ ਪਿੰਡ ਨੂੰ 1-1 ਕਰੋੜ ਵੀ ਦਈਏ ਤਾਂ ਵੀ 1600 ਪਿੰਡਾਂ 'ਚ ਜਾ ਕੇ ਪੈਸਾ ਮੁੱਕ ਜਾਣਾ ਤੁਹਾਡੇ ਵਾਲਾ ਤਾਂ। ਫਿਰ ਜੀ ਅਜੇ ਮੈਂ ਸਿਰਫ ਇੱਕ ਇੱਕ ਪਿੰਡ ਦੇ ਗਰਾਊਂਡ ਧਰਾਤਲੀ ਕੰਮਾਂ ਕਾਰਾਂ ਲਈ ਕਹਿ ਰਿਹਾ। ਅਜੇ ਮੈਂ ਪੇਂਡੂ ਸੜਕਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਧੂਸੀ ਬੰਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਖੇਤਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪਸ਼ੂਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਮਜ਼ਦੂਰਾਂ ਤੇ ਦੁਕਾਨਦਾਰਾਂ ਦੇ ਭਰਪਾਈ ਦੀ ਗੱਲ ਨਹੀਂ ਕਰ ਰਿਹਾ। ਮੈਂ ਸਿਰਫ ਪਿੰਡ ਪੱਧਰ ਦੀ ਇੱਕ ਯੂਨਿਟ ਦੇ ਤੌਰ ਤੇ ਜੇ 1 ਕਰੋੜ ਵੀ ਇੱਕ ਪਿੰਡ ਨੂੰ ਦਿਓ ਤਾਂ ਵੀ 1600 ਪਿੰਡਾਂ ਤੱਕ ਜਾਂਦਾ, 2064 ਪਿੰਡ ਨੇ। ਬਾਕੀ ਸਾਰੀ ਸਕੂਲ, ਕਾਲਜ, ਯੂਨੀਵਰਸਿਟੀਆਂ, ਧਾਰਮਿਕ ਸਥਾਨ, ਆਂਗਨਵਾੜੀ, ਧਰਮਸ਼ਾਲਾ, ਹੈ ਨਾ, ਡਿਸਪੈਂਸਰੀਆਂ, ਲਾਇਬ੍ਰੇਰੀਆਂ, ਜੋ ਉਹ ਨੁਕਸਾਨ ਹੋਇਆ ਜੀ, ਹਾਲਤ ਦੇਖੋ ਜਾ ਕੇ ਕੀ ਹੈ ਥੱਲੇ। ਪ੍ਰਧਾਨ ਮੰਤਰੀ ਜੀ, ਇਹ ਮਜ਼ਾਕ ਹੈ ਪੰਜਾਬ ਨਾਲ। ਹਿਮਾਚਲ ਨੇ 5000 ਕਰੋੜ ਮੰਗਿਆ ਤਾਂ 1500 ਕਰੋੜ, 5000 ਕਰੋੜ ਦੇ ਸਾਹਮਣੇ 1500 ਕਰੋੜ ਘੱਟ ਹੁੰਦਾ ਹੈ। ਪਰ ਇੱਥੇ ਤਾਂ ਗੱਲ ਹੀ 13,000 ਕਰੋੜ ਦੀ ਹੈ। ਹਿਮਾਚਲ ਦਾ ਨੁਕਸਾਨ ਘੱਟ ਨਹੀਂ ਹੈ ਸਾਡੇ ਮੁਕਾਬਲੇ, ਪਰ ਪਿੰਡਾਂ ਦੀ ਗਿਣਤੀ ਤੇ ਪਿੰਡਾਂ ਦੇ ਵਿੱਚ ਵਾਸੀਆਂ ਦੀ ਗਿਣਤੀ, ਘਰਾਂ ਦੀ ਗਿਣਤੀ, ਜਿਵੇਂ ਸੰਘਣੇ ਪੰਜਾਬ ਦੇ ਪਿੰਡ ਘਰ ਨੇ, ਉਸ ਮੁਕਾਬਲੇ ਹਿਮਾਚਲ ਜਿਵੇਂ 10 ਘਰ ਕਿਤੇ, 4 ਘਰ ਕਿਤੇ, ਉਸ ਤਰੀਕਾਕਾਰ ਨਾਲ ਵੀ ਦੇਖਣ ਦੀ ਲੋੜ ਸੀ ਤੁਹਾਨੂੰ। ਇੱਕੋ ਰੱਸੇ 'ਚ ਨਾ ਬੰਨੋ। ਇਹ ਤਾਂ ਹੀ ਤਾਂ ਅਸੀਂ ਕਹਿੰਦੇ ਕਿ ਕੇਂਦਰੀਕਰਨ, ਇੱਕ ਦੇਸ਼ ਇੱਕ ਟੈਕਸ, ਇੱਕ ਦੇਸ਼ ਇੱਕ ਲੀਡਰ, ਇੱਕ ਦੇਸ਼ ਇੱਕ ਚੋਣ, ਇਹ ਫਾਰਮੂਲੇ ਤਾਂ ਹੀ ਅਸੀਂ ਕਹਿੰਦੇ ਕਿ ਨਹੀਂ ਚੱਲਣੇ। ਹਰ ਸੂਬੇ ਦੀ ਆਪਣੀ ਸੱਭਿਅਤਾ, ਆਪਣਾ ਢੰਗ ਤਰੀਕਾ ਹੈ ਤੇ ਪੰਜਾਬ ਨੂੰ ਪੰਜਾਬ ਦੇ ਨਕਸ਼ੇ 'ਚੋਂ ਦੇਖੋ ਜਨਾਬ। ਪਰ ਨਹੀਂ, ਸੋ ਪੰਜਾਬ ਦੇ ਨਾਲ ਕੋਝਾ ਮਜ਼ਾਕ ਹੋਇਆ। ਸਿਆਸੀ ਧਿਰਾਂ ਕਰੀ ਜਾਣ ਬਿਆਨਬਾਜ਼ੀ, bjp ਦੇ ਲੀਡਰਸ਼ਿਪ ਵੀ ਜਾਣਦੇ ਨੇ ਕਿ ਜੋ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ ਤੇ ਵਿਰੋਧੀ ਦਲਾਂ ਨੂੰ ਵੀ ਮੌਕਾ ਮਿਲਿਆ।
ਠੀਕ ਹੈ ਜੀ, ਤੁਸੀਂ ਗੁਣਗਾਨ ਕਰਨਾ ਕਰੋ, ਪਰ ਪੰਜਾਬ ਨਾਲ ਇਸ ਮੌਕੇ 1600 ਕਰੋੜ ਦੇ ਰਾਹਤ ਪੈਕੇਜ ਦੇ ਨਾਂ ਤੇ ਮਜ਼ਾਕ ਹੈ। ਔਰ ਮੈਂ ਦੱਸ ਦਿਆਂ, ਜਿਹੜੇ ਇਹ ਦਮ ਭਰਦੇ ਨੇ ਕਿ 12,000 ਕਰੋੜ ਪਿਆ, ਜਨਾਬ ਤੁਸੀਂ ਇਸ ਨੂੰ ਰਾਸ਼ਟਰੀ ਆਫਤ ਨਹੀਂ ਐਲਾਨਿਆ, ਉਹਦੇ ਵਿੱਚੋਂ ਇੱਕ ਨਵਾਂ ਪੈਸਾ ਵੀ ਪੰਜਾਬ ਸਰਕਾਰ ਕੱਢ ਕੇ ਨਹੀਂ ਖਰਚ ਸਕਦੀ। 12,000 ਕਰੋੜ ਨਹੀਂ ਵਰਤਿਆ ਜਾ ਸਕਦਾ। ਭਾਰਤ ਦਾ ਗਵਾਂਢੀ ਮੁਲਕ ਨੇਪਾਲ ਇਸ ਮੌਕੇ ਅੱਗ ਦੀਆਂ ਲਪਟਾਂ 'ਚ ਬਲ ਰਿਹਾ। ਜਿਸ ਤਰ੍ਹਾਂ ਉੱਥੇ ਦੀ ਨੌਜਵਾਨ ਜਨਤਾ ਰੋਸੇ ਵਜੋਂ ਸਰਕਾਰ ਦੇ ਖਿਲਾਫ ਉੱਠ ਕੇ ਖੜ੍ਹੀ ਹੋਈ, ਇਸ ਸਿਸਟਮ ਦੇ ਖਿਲਾਫ ਉੱਠ ਕੇ ਖੜ੍ਹੀ ਹੋਈ ਤੇ ਉਹ ਰੋਸਾ ਹਥਿਆਰਬੰਦ ਜੰਗ 'ਚ, ਅਗਜਣੀ 'ਚ ਬਦਲਿਆ, ਉਸਨੇ ਭਿਆਨਕ ਦ੍ਰਿਸ਼ ਪੈਦਾ ਕਰ ਦਿੱਤੇ। ਤੇ ਇਸ ਦ੍ਰਿਸ਼ ਨੂੰ ਦੇਖਣ ਦੀ, ਮਾਣਨ ਦੀ ਲੋੜ ਨਹੀਂ, ਇਸ ਦ੍ਰਿਸ਼ ਨੂੰ ਸਮਝਣ ਦੀ ਲੋੜ ਹੈ ਕਿ ਜੇ ਚੰਦ ਧਿਰਾਂ ਹੀ ਮਜ਼ਬੂਤ ਹੁੰਦੀਆਂ ਰਹਿਣਗੀਆਂ, ਚੰਦ ਲੋਕ ਹੀ ਅਮੀਰ ਹੁੰਦੇ ਰਹਿਣਗੇ, ਤਾਂ ਇਹ ਵਿਦਰੋਹ ਦੀ ਅੱਗ ਦੁਨੀਆ ਭਰ 'ਚ ਫੈਲ ਸਕਦੀ ਹੈ। ਭਾਰਤ ਨੂੰ ਵੀ ਇਸ ਤੇ ਨਜ਼ਰ ਰੱਖਣ ਦੀ ਲੋੜ ਹੈ ਕਿ ਤੁਸੀਂ ਵੀ ਜੇ ਆਪਣੇ ਤਾਕਤ ਦੀ, ਆਪਣੇ ਸੰਸਾਧਨਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਕਰੋਗੇ ਤਾਂ ਇਹ ਰੋਸਾ ਹੋਰ ਵੱਡਾ ਹੋ ਸਕਦਾ ਹੈ, ਤਾਂ ਇਹ ਵਿਦਰੋਹ ਕਿਤੇ ਵੀ ਵੱਧ ਸਕਦਾ ਹੈ। ਉੱਥੇ ਇਹੀ ਪਹਿਲੂ ਸੀ ਕਿ ਉੱਥੋਂ ਦੀ ਜਵਾਨੀ, ਉੱਥੋਂ ਦੀ ਨੌਜਵਾਨੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੀ ਸੀ ਕਿ ਸਾਨੂੰ ਸਾਡੇ ਹਾਣ ਦਾ ਰੁਜ਼ਗਾਰ ਨਹੀਂ ਮਿਲਦਾ, ਇਸ ਲਈ 8-10 ਲੱਖ ਬੰਦਾ ਹਰ ਸਾਲ ਉੱਥੋਂ ਨੇਪਾਲ ਛੱਡ ਕੇ ਕਿਤੇ ਨਾ ਕਿਤੇ ਰੁਜ਼ਗਾਰ ਦੀ ਭਾਲ 'ਚ ਇੱਧਰ ਉੱਧਰ ਆਉਂਦਾ ਹੈ। ਤੇ ਚੀਨ ਦਾ ਉੱਥੇ ਦਬਦਬਾ ਵੱਧ ਰਿਹਾ ਸੀ, ਇਹਦੇ ਅਮਰੀਕਾ ਦਾ ਦਬਦਬਾ ਘਟ ਰਿਹਾ ਸੀ। ਕੁਝ ਲੋਕ ਇਸ ਨੂੰ ਇਸ ਤਰ੍ਹਾਂ ਦੀ ਰਾਜਨੀਤੀ ਵਜੋਂ ਵੀ ਦੇਖਦੇ ਨੇ ਕਿ ਕਿਸੇ ਇੱਕ ਧਿਰ ਦੀ ਸ਼ਹਿ ਤੇ ਇਹ ਸਾਰਾ ਕੁਝ ਹੋਇਆ। ਦੂਸਰੇ ਪਾਸੇ ਕੁਝ ਹੁਣ ਇਹਦੇ ਵਿੱਚੋਂ ਫਿਰ ਰਾਜਾਸ਼ਾਹੀ ਕਲਚਰ ਨੂੰ, ਉਸ ਨੂੰ ਵਧਾਵਾ ਦਿੰਦੇ ਦਿਖ ਰਹੇ ਨੇ। ਉੱਥੇ ਸਾਬਕਾ ਮੇਅਰ ਰਹੇ ਨੇ ਜਿਹੜੇ ਕਾਠਮਾਂਡੂ ਦੇ, ਉਹਨਾਂ ਦਾ ਨਾਮ ਚੱਲ ਪਿਆ, ਉਹ ਰੈਪ ਸਿੰਗਰ ਵੀ ਰਹੇ ਨੇ ਕਿ ਉਹ ਬਣ ਸਕਦੇ ਨੇ। ਪਰ ਜੇ ਮੈਂ ਤਾਜ਼ਾ ਸਥਿਤੀ ਦੀ ਗੱਲ ਕਰਾਂ ਤਾਂ ਇਸ ਲਪਟਾਂ ਦੇ ਵਿੱਚ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਉਹਨਾਂ ਮੰਤਰੀ, ਉਹਨਾਂ ਦੇ ਘਰ ਤੱਕ ਫੂਕ ਦਿੱਤੇ ਗਏ। ਉੱਥੋਂ ਦਾ ਸੰਸਦ ਭਵਨ, ਨੇਪਾਲ ਦਾ ਸੁਪਰੀਮ ਕੋਰਟ, ਨੇਪਾਲ ਦੀਆਂ ਕਈ ਸਰਕਾਰੀ ਇਮਾਰਤਾਂ ਸਾਰੀਆਂ ਅੱਗ ਦੀ ਭੇਟ ਚੜ੍ਹ ਗਈਆਂ। ਉੱਥੋਂ ਦੇ ਸਾਬਕਾ ਪੀਐਮ, ਉਹਨਾਂ ਦੀ ਧਰਮ ਪਤਨੀ ਜਿੰਦਾ ਸਾੜ ਦਿੱਤੀ ਗਈ। ਉੱਥੋਂ ਦੇ ਸਾਬਕਾ ਪੀਐਮ, ਉਹਨਾਂ ਦੀ ਧਰਮ ਪਤਨੀਆਂ, ਵਿੱਤ ਮੰਤਰੀਆਂ ਨੂੰ ਭਜਾ ਭਜਾ ਕੇ ਕੁੱਟਿਆ ਤੇ ਆਖਰ ਨੇਪਾਲ 'ਚ ਤਖਤਾ ਪਲਟ ਹੋ ਗਿਆ। ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ ਤੇ ਲਗਭਗ ਫੌਜ ਨੇ ਕੰਟਰੋਲ ਆਪਣੇ ਹੱਥ 'ਚ ਲੈ ਲਿਆ।
ਜਿਹੜੀ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਤੇ ਆਪਣੀ ਆਵਾਜ਼ ਚੁੱਕ ਰਹੀ ਸੀ, ਜਦੋਂ ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਬੰਦ ਕੀਤੇ ਤੇ ਉਹ ਖੁੱਲ੍ਹ ਕੇ ਸਾਹਮਣੇ ਆਏ ਤੇ ਜਿਹਦਾ ਇਹ ਨਤੀਜਾ ਨਿਕਲਿਆ, ਕਿਆ ਸਥਿਤੀ ਪੈਦਾ ਹੋ ਗਈ। ਜੀ ਹਾਂ, ਕਹਿੰਦੇ ਫੌਜ ਨੇ ਉੱਥੇ ਕੰਟਰੋਲ ਸਾਂਭ ਲਿਆ ਹੈ ਨਾ, ਗੋਲੀ ਚਲਾਉਣ ਵਾਲੇ ਪੁਲਿਸ ਅਫਸਰਾਂ ਨੂੰ ਮਤਲਬ ਸ਼ਰੇਆਮ ਉਹਨਾਂ ਨੂੰ ਮਾਰਿਆ ਜਾ ਰਿਹਾ ਤੇ ਇਸ ਸਥਿਤੀ ਦੇ ਵਿੱਚ ਫੌਜ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਆਪਾਂ ਇਸ ਨੂੰ ਓਵਰਆਲ ਦੇਖੀਏ ਤਾਂ ਕਹਿੰਦੇ ਬੰਗਲਾਦੇਸ਼ ਦੀ ਤਰ੍ਹਾਂ ਹੁਣ ਫੌਜ ਦੀ ਮੁੱਠੀ ਦੇ ਵਿੱਚ ਹੈ ਸਾਰੀ ਸੱਤਾ। ਕਈ ਆਗੂ ਨੇਪਾਲ ਛੱਡ ਕੇ ਭੱਜ ਸਕਦੇ ਨੇ ਜਾਂ ਕਈ ਇੱਧਰ ਉੱਧਰ ਹੋ ਗਏ ਨੇ। ਕਹਿੰਦੇ ਫੌਜ ਹੁਣ ਦੇਸ਼ ਚਲਾਵੇਗੀ, ਦਬਦਬਾ ਵਧੇਗਾ, ਹੈ ਨਾ। ਹੁਣ ਪੁਰਾਣੇ ਆਗੂਆਂ ਦੀ ਵਾਪਸੀ ਸੰਭਵ ਨਹੀਂ ਲੱਗਦੀ। ਅੰਦੋਲਨਕਾਰੀ ਨੌਜਵਾਨਾਂ ਦੇ ਭਵਿੱਖ ਦੇ ਉੱਤੇ ਜੇ ਸਵਾਲ ਖੜ੍ਹਾ ਕਿ ਉਹਨਾਂ ਨੇ ਮਾਹੌਲ ਬਣਾਤਾ ਤੇ ਕੱਲ੍ਹ ਨੂੰ ਰਾਜਭਾਗ ਕੋਈ ਹੋਰ ਮਾਣ ਜਾਵੇ, ਤੁਰੰਤ ਚੋਣਾਂ ਵੀ ਹੁੰਦੀਆਂ ਦਿਖਦੀਆਂ ਨਹੀਂ। ਆਰਥਿਕ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਗਿਆ ਨੇਪਾਲ ਦਾ। ਇਸ ਹਿੰਸਕ ਅੰਦੋਲਨ ਦੇ ਵਿੱਚ ਰਾਜਾਸ਼ਾਹੀ ਸਮਰਥਕ ਫੇਰ ਆਵਾਜ਼ ਚੁੱਕਣ ਲੱਗੇ ਨੇ, ਉਹ ਆਵਾਜ਼ ਫਿਰ ਮਜ਼ਬੂਤ ਹੋ ਸਕਦੀ ਹੈ। ਜਿਹੜਾ ਦਾਅਵੇਦਾਰ ਬਾਲੇਨ ਦੱਸਿਆ ਜਾ ਰਿਹਾ, ਉਹ ਆਪਾਂ ਗੱਲ ਕੀਤੀ ਹੈ ਕਿ ਉਹ ਸਿੰਗਰ ਵਗੈਰਾ ਰਿਹਾ। ਸੋ ਨੇਪਾਲ ਦੀ ਜੋ ਸਥਿਤੀ ਹੈ, ਉਸ ਨੇ ਦੁਨੀਆ ਭਰ ਨੂੰ ਇੱਕ ਵਾਰ ਇਸ ਦੇ ਉੱਤੇ ਨਜ਼ਰ ਰੱਖਣ ਲਈ ਮਜਬੂਰ ਕੀਤਾ ਕਿ ਤੁਸੀਂ ਗੌਰ ਕਰੋ, ਜੇ ਤੁਸੀਂ ਇਸ ਤਰੀਕਾਕਾਰ ਦੇ ਨਾਲ ਚੱਲੋਗੇ ਕਿ ਲੋਕਾਂ ਨੂੰ ਹਿੱਸੇਦਾਰ ਹੀ ਨਹੀਂ ਬਣਾਓਗੇ ਸਿਸਟਮ ਦੇ ਵਿੱਚ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੀ ਨਹੀਂ ਕਰੋਗੇ, ਤਾਂ ਇਹ ਰੋਸਾ ਕਿਸ ਹੱਦ ਤੱਕ ਪਨਪ ਸਕਦਾ। ਇਹ ਉਹਦੀ ਇੱਕ ਜਿਉਂਦੀ ਜਾਗਦੀ ਤਸਵੀਰ ਸਾਡੇ ਭਾਰਤ ਦੇ ਗਵਾਂਢੀ ਮੁਲਕ ਨੇਪਾਲ ਚੋਂ ਨਿਕਲ ਕੇ ਆਈ ਹੈ। ਵੈਸੇ ਦੁਨੀਆ ਦਾ ਇੱਕੋ ਇੱਕ ਹਿੰਦੂ ਰਾਸ਼ਟਰ ਵਾਲਾ ਮੁਲਕ ਮੰਨਿਆ ਜਾਂਦਾ ਹੈ। ਉੱਥੇ ਜਿਸ ਤਰ੍ਹਾਂ ਦਾ ਇਹ ਤਰੀਕਾਕਾਰ ਹੈ, ਪਹਿਲਾਂ ਵੀ, ਇਹ ਤੋਂ ਪਹਿਲਾਂ ਵੀ ਜੇ ਤਖਤਾ ਪਲਟ ਹੁੰਦੇ ਰਹੇ ਨੇ, ਪਰ ਇਹ ਤਰੀਕਾਕਾਰ ਬਹੁਤ ਭਿਆਨਕ ਦੇਖਣ ਨੂੰ ਮਿਲਿਆ ਤੇ ਇਸ ਦਾ ਸੇਕ ਹੋਰ ਮੁਲਕਾਂ ਤੱਕ ਨਾ ਅੱਪੜੇ। ਸਾਰੇ ਮੁਲਕਾਂ ਨੂੰ ਟਰੰਪ ਤੋਂ ਲੈ ਕੇ ਨਰਿੰਦਰ ਮੋਦੀ ਤੋਂ ਲੈ ਕੇ ਪਾਕਿਸਤਾਨ ਤੱਕ ਸਭ ਨੂੰ ਸੋਚਣ ਵਾਚਣ ਦੀ ਲੋੜ ਹੈ ਕਿ ਸਮੁੱਚਾ ਮੁਲਕ ਜੇ ਅਗਾਂਹ ਵਧੇਗਾ, ਸਮੁੱਚਾ ਮੁਲਕ ਜੇ ਤਰੱਕੀ ਕਰੇਗਾ, ਨੌਜਵਾਨੀ ਨੂੰ ਜੇ ਬਣਦਾ ਉਹਦਾ ਹੱਕ ਮਿਲੇਗਾ, ਸੂਬਿਆਂ ਨੂੰ ਬਣਦੇ ਉਹਦੇ ਅਧਿਕਾਰ ਮਿਲਣਗੇ, ਤਾਂ ਸ਼ਾਂਤੀ ਬਣੀ ਰਹੇਗੀ, ਨਹੀਂ ਤਾਂ ਫਿਰ ਦਿੱਕਤਾਂ ਖੜ੍ਹੀਆਂ ਹੁੰਦੀਆਂ। ਇਸ ਦੇ ਉੱਤੇ ਗੌਰ ਰੱਖਣ ਦੀ ਲੋੜ ਹੈ। ਸਨੌਰ ਵਿਧਾਨ ਸਭਾ ਹਲਕੇ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਮਾਮਲੇ ਦੇ ਵਿੱਚ ਪਲ-ਪਲ ਨਵਾਂ ਮੋੜ ਆ ਰਿਹਾ ਹੈ। ਇੱਕ ਪਾਸੇ ਹਰਮੀਤ ਸਿੰਘ ਪਠਾਨਮਾਜਰਾ ਨੇ ਪੰਜਾਬ ਦੇ ਲੋਕਾਂ ਦੇ ਦਰਦ ਦੇ ਹਵਾਲੇ ਨਾਲ ਆਵਾਜ਼ ਚੁੱਕੀ ਕਿ ਜੀ ਦੇਖੋ ਜੀ, ਦਿੱਲੀ ਵਾਲੇ ਸੁਣਦੇ ਨਹੀਂ, ਲੁੱਟ ਕੇ ਲੈ ਗਏ, ਅਬਦਾਲੀ ਮੰਗੇ। ਉਹ ਤੋਂ ਬਾਅਦ ਉਹਨਾਂ ਦਾ ਮਾਮਲਾ ਸਾਹਮਣੇ ਆਇਆ, ਗ੍ਰਿਫਤਾਰੀ ਦੀ ਪ੍ਰਕਿਰਿਆ ਹੋ ਗਈ, ਗ੍ਰਿਫਤਾਰੀ ਕਹਿੰਦੇ ਜੀ ਹਰਿਆਣੇ ਤੋਂ ਹੋ ਗਈ, ਪਰ ਉਹਨਾਂ ਦੇ ਸਾਥੀਆਂ ਨੇ ਛੁਡਾ ਲਿਆ ਜੀ ਤੇ ਹਰਮੀਤ ਸਿੰਘ ਪਠਾਨਮਾਜਰਾ ਭੱਜ ਗਏ ਜੀ। ਪੁਲਿਸ ਕਹਿੰਦੀ ਜੀ ਗੋਲੀ ਚਲਾਈ। ਹਰਮੀਤ ਸਿੰਘ ਪਠਾਨਮਾਜਰਾ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਸਹੁੰ ਖਾ ਲਓ ਜੇ ਮੈਂ ਗੋਲੀ ਚਲਾਈ ਹੋਵੇ, ਹੈ ਨਾ, ਮੈਂ ਤਾਂ ਪਿਛਲੇ ਦਰਵਾਜ਼ੇ ਨਿਕਲਿਆ, ਤੁਹਾਨੂੰ ਰੋਟੀ ਪਾਣੀ ਦਾ ਖਿਲਾ ਕੇ ਮੇਰਾ ਤਾਂ ਐਨਕਾਊਂਟਰ ਕਰ ਦੇਣਾ ਸੀ।
ਮੇਰੇ ਪਿੱਛੇ ਤਾਂ ਜਿਹੜੇ ਗੈਂਗਸਟਰਾਂ ਨੂੰ ਫੜਨ ਲਈ ਨੇ ਉਹ ਬੰਦੇ ਲਾਤੇ ਸੀ, ਮੇਰੇ ਤਾਂ ਐਨਕਾਊਂਟਰ ਦੀ ਤਿਆਰੀ ਸੀ, ਮੈਂ ਤਾਂ ਜਾਨ ਬਚਾ ਕੇ ਨਿਕਲ ਕੇ ਆਇਆ। ਹੁਣ ਹਰਮੀਤ ਸਿੰਘ ਪਠਾਨਮਾਜਰਾ ਪੁਲਿਸ ਦੀ ਦੌੜ ਤੋਂ ਬਾਹਰ ਨੇ, ਪੁਲਿਸ ਦੀ ਪਕੜ ਤੋਂ ਬਾਹਰ ਨੇ, ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਕੀ ਉਹਨਾਂ ਨੂੰ ਕੋਈ ਰਾਜਨੀਤਿਕ ਸ਼ਹਿ ਪ੍ਰਾਪਤ ਹੈ ਕਿ ਪੁਲਿਸ ਉਹਨਾਂ ਤੱਕ ਪਹੁੰਚ ਨਹੀਂ ਪਾ ਰਹੀ? ਇੱਕ ਪਾਸੇ ਧਿਰਾਂ ਇਸ ਕਦਰ ਚਰਚਾ ਕਰਨ ਲੱਗੀਆਂ ਨੇ ਕਿ aamadmiparty ਦੇ ਅੰਦਰ ਜਿਹੜੀ ਖਲਬਲੀ ਹੈ, ਹੈ ਨਾ, ਜਿਵੇਂ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਕੱਲੇ ਕੱਲੇ ਐਮਐਲਏ ਨੂੰ ਬੁਲਾ ਬਲੂ ਕੇ ਉਹਨਾਂ ਤੋਂ ਜਾਣਕਾਰੀ ਇਕੱਤਰ ਕਰ ਰਹੇ ਨੇ, ਕਿਹੜਾ ਸਾਡੇ ਕੰਨੀ, ਕਿਹੜਾ ਪੰਜਾਬ ਵਾਲੇ ਪਾਸੇ, ਕਿਹੜਾ ਮੁੱਖ ਮੰਤਰੀ ਨਾਲ, ਕਿਹੜਾ ਦਿੱਲੀ ਵਾਲਿਆਂ ਨਾਲ, ਕਿਹਦਾ ਕਿਹੜਾ ਵਫਾਦਾਰ, ਇਹ ਡਾਟਾ ਇਕੱਠਾ ਕੀਤਾ ਜਾ ਰਿਹਾ। ਕੀ ਕੋਈ ਬਗਾਵਤ ਦੀ ਤਿਆਰੀ ਹੈ? ਕੀ ਕੋਈ ਵੱਡੇ ਤਬਾਦਲੇ ਦੀ ਤਿਆਰੀ ਹੈ? ਇੱਕ ਪਾਸੇ ਅਮਨ ਅਰੋੜੇ ਵਾਲਾ ਮਾਮਲਾ ਖੜਾ ਹੋ ਗਿਆ, ਦੂਏ ਪਾਸੇ ਐਮਐਲਏ ਨਾਲ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਤੀਏ ਪਾਸੇ ਪਠਾਨ ਮਾਜਰੇ ਵਾਲਾ ਮਾਮਲਾ, ਮੁੱਖ ਮੰਤਰੀ bhagwantmann ਹਸਪਤਾਲ 'ਚ ਨੇ, ਬੇਸ਼ੱਕ ਤੰਦਰੁਸਤ ਦੱਸੇ ਜਾ ਰਹੇ ਨੇ ਪਹਿਲਾਂ ਦੇ ਮੁਕਾਬਲੇ, ਅੱਜ ਕੱਲ੍ਹ ਤਾਂ ਛੁੱਟੀ ਵੀ ਹੋ ਸਕਦੀ ਹੈ, ਰਾਜਪਾਲ ਸਾਹਿਬ ਨੇ ਵੀ ਹਾਲਚਾਲ ਜਾਣ ਲਿਆ ਜਾ ਕੇ। ਸੋ ਇਹ ਸਾਰੀਆਂ ਚਰਚਾਵਾਂ ਕਿਸੇ ਹੋਰ ਪਾਸੇ ਤਾਂ ਨਹੀਂ ਗੱਲ ਲੈ ਕੇ ਜਾ ਰਹੀਆਂ? ਕਿ ਹਰਮੀਤ ਸਿੰਘ ਪਠਾਨਮਾਜਰਾ ਨੂੰ ਪੁਲਿਸ ਇਸ ਲਈ ਨਹੀਂ ਫੜ ਪਾ ਰਹੀ ਕਿ ਉਹ ਗੁਰਪ੍ਰੀਤ ਹੋਰਾਂ ਦੇ ਰਿਸ਼ਤੇਦਾਰੀ 'ਚ ਫੁੱਫੜ ਲੱਗਦੇ ਨੇ, ਮੁੱਖ ਮੰਤਰੀ ਦੀ ਰਿਸ਼ਤੇਦਾਰੀ ਬਣ ਗਈ ਹੁਣ, ਇਸ ਲਈ ਪੁਲਿਸ ਉੱਥੇ ਤੱਕ ਨਹੀਂ ਪਹੁੰਚ ਰਹੀ? ਜਾਂ ਹਰਮੀਤ ਸਿੰਘ ਪਠਾਨਮਾਜਰਾ ਕੱਲ੍ਹ ਨੂੰ ਉਸੇ ਦਿੱਲੀ ਵਾਲੇ ਦੇ ਨਾਲ ਹੋਵੇ ਤੇ bhagwantmann ਦੇ ਖਿਲਾਫ ਕੁਝ ਅਜਿਹਾ ਹੋਵੇ ਤੇ bhagwantmann ਨੂੰ ਹਟਾਉਣ ਦਾ ਰਾਹ ਖੁੱਲ੍ਹ ਜਾਵੇ? ਜਾਂ ਹਰਮੀਤ ਸਿੰਘ ਪਠਾਨਮਾਜਰਾ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ bjp ਕਰ ਰਹੀ ਹੈ ਕਿ ਕੱਲ੍ਹ ਨੂੰ bjp ਵਾਲੇ ਪਾਸੇ ਜਾਣਾ? ਕਿੰਨੀਆਂ ਤਰ੍ਹਾਂ ਦੀਆਂ ਥਿਉਰੀਆਂ ਤੇ ਗੱਲ ਹੋ ਰਹੀ ਹੈ, ਕਿੰਨੇ ਤਰ੍ਹਾਂ ਦੀਆਂ ਚਰਚਾਵਾਂ ਪੰਜਾਬ 'ਚ ਛਿੜੀਆਂ। ਪਰ ਹਰਮੀਤ ਸਿੰਘ ਪਠਾਨਮਾਜਰਾ ਨੂੰ ਇੱਕ ਪਾਸੇ ਪੁਲਿਸ ਹਰਿਆਣੇ ਤੋਂ ਗਾਂਹ ਵੱਧ ਕੇ ਰਾਜਸਥਾਨ, ਰਾਜਸਥਾਨ ਤੋਂ ਗਾਂਹ ਵੱਧ ਕੇ ਮੱਧ ਪ੍ਰਦੇਸ਼, ਗਵਾਲੀਅਰ ਤੱਕ ਲੱਭ ਰਹੀ ਆ। ਕਹਿੰਦੇ ਜੀ ਇੱਥੇ ਜ਼ਮੀਨਾਂ ਜਾਇਦਾਦਾਂ ਨੇ, ਇੱਥੇ ਆਉਂਦੇ ਜਾਂਦੇ ਰਹਿੰਦੇ ਨੇ, ਪਤਾ ਜੀ ਸਾਨੂੰ, ਪਰ ਉੱਥੇ ਨਹੀਂ ਮਿਲ ਰਹੇ। ਦੂਏ ਪਾਸੇ ਹਰਮੀਤ ਸਿੰਘ ਪਠਾਨਮਾਜਰਾ ਦੀ ਧਰਮ ਪਤਨੀ ਨੇ ਹਾਈ ਕੋਰਟ ਦਾ ਰੁਖ ਕੀਤਾ। ਉਹ ਕਹਿੰਦੀ ਸਾਡੀ ਜਾਨ ਮਾਲ ਨੂੰ ਖਤਰਾ ਹੈ, ਸਾਡੀ ਸਿਕਿਉਰਿਟੀ ਹਟਾ ਦਿੱਤੀ ਗਈ ਹੈ ਨਾ, ਸਾਡਾ ਸਿਸਟਮ ਸਾਰਾ ਬਦਲ ਦਿੱਤਾ ਗਿਆ। ਕਹਿੰਦੀ ਮੈਂ ਐਮਐਲਏ ਦੀ ਪਤਨੀ ਹੈ ਤੇ ਜੇ ਮੇਰੇ ਨਾਲ ਅਜਿਹਾ ਵਿਵਹਾਰ ਕੀਤਾ ਜਾ ਰਿਹਾ ਹੈ, ਹੈ ਨਾ, ਸਾਡੇ ਪਰਿਵਾਰ ਨਾਲ ਅਜਿਹਾ ਵਿਵਹਾਰ ਕੀਤਾ, ਸਾਡੀ ਜਾਨ ਨੂੰ ਖਤਰਾ ਤੇ ਸਾਡੀ ਕੋਈ ਸੁਰੱਖਿਆ ਹੀ ਨਹੀਂ ਜੀ। ਤੇ ਇੱਧਰ ਜਾਣਕਾਰੀ ਇਹ ਮਿਲ ਰਹੀ ਆ ਕਿ ਜੀ ਹਰਮੀਤ ਸਿੰਘ ਪਠਾਨਮਾਜਰਾ ਦੇ ਪੁੱਤਰ, ਹਰਮੀਤ ਸਿੰਘ ਪਠਾਨਮਾਜਰਾ ਦੇ ਪੀਏ, ਇਹਨਾਂ ਸਣੇ 16 ਜਣਿਆਂ ਦੇ ਖਿਲਾਫ ਵਾਰੰਟ ਜਾਰੀ ਹੋ ਗਏ ਨੇ। ਜੀ ਹਾਂ, ਕਹਿੰਦੇ ਜੀ ਪਠਾਨਮਾਜਰਾ ਦੇ ਪੁੱਤ ਤੇ ਪੀਏ ਸਣੇ 16 ਜਣਿਆਂ ਖਿਲਾਫ ਅਰੈਸਟ ਵਾਰੰਟ ਜਾਰੀ ਹੋਏ ਨੇ। ਸੋ ਜੀ ਹੁਣ ਇਹ ਉਸੇ ਗੱਲ ਨੂੰ 11 ਜਣੇ ਪਹਿਲਾਂ ਚੱਕੇ ਹੋਏ ਨੇ ਜਿਨ੍ਹਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ ਜੀ ਕਿ ਇਹਨਾਂ ਨੇ ਪਠਾਨਮਾਜਰੇ ਨੂੰ ਭਜਾਇਆ, ਪੁਲਿਸ ਦੇ ਕੰਮ 'ਚ, ਸਰਕਾਰੀ ਕੰਮ 'ਚ ਵਿਘਨ ਪਾਇਆ। ਹੁਣ ਉਸੇ ਲੜੀ ਦੇ ਵਿੱਚ ਇਹ 16 ਬੰਦੇ ਹੋਰ ਸ਼ਾਮਲ ਕਰ ਲਏ, ਜਿਹ 'ਚ ਉਹਨਾਂ ਦਾ ਮੁੰਡਾ ਵੀ, ਉਹਨਾਂ ਦਾ ਪੀਏ ਵੀ ਤੇ ਕੁਝ ਹੋਰ ਨੇੜਲੇ ਵੀ। ਸੋ ਇਹਨਾਂ ਦੇ ਖਿਲਾਫ ਵੀ ਅਰੈਸਟ ਵਾਰੰਟ ਜਾਰੀ ਹੋ ਗਿਆ। ਸੋ ਇਹ ਰਾਜਨੀਤੀ ਵੱਡੀ ਹੁੰਦੀ ਜਾ ਰਹੀ ਹੈ। ਇਹ ਕੀ ਕੋਈ ਬੜੀ ਧਿਰ ਨੂੰ ਲੈ ਡਿੱਗੂਗੀ, ਬੜੀ ਕੁਰਸੀ ਨੂੰ ਲੈ ਡਿੱਗੂਗੀ, ਉੱਥੇ ਤੱਕ ਚਰਚਾ ਪਹੁੰਚ ਗਈ ਹੈ। ਚਲੋ ਇਹ ਸਭ ਦੇ ਦਰਮਿਆਨ ਜਾਂਦੇ ਜਾਂਦੇ ਜੇ ਮੈਂ ਗੱਲ ਕਰਾਂ ਤਾਂ ਜੀ ਭਾਰਤ ਨੂੰ ਨਵੇਂ ਉਪ ਰਾਸ਼ਟਰਪਤੀ ਸਾਹਿਬ ਮਿਲ ਗਏ।
ਤਾਂ ਇਹੀ ਸੀਗਾ, ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਬਈ ਜਦੋਂ ਤੱਕ ਤੁਹਾਡੇ ਤੱਕ ਇਹ ਪ੍ਰੋਗਰਾਮ ਅੱਪੜਨਾ ਤਦ ਤੱਕ ਨਤੀਜੇ ਆ ਗਏ ਹੋਣਗੇ। ਸੋ ਨਤੀਜੇ ਦੇਰ ਰਾਤ ਆਏ ਤੇ ਐਨਡੀਏ ਦੇ ਉਮੀਦਵਾਰ ਸੀਪੀ ਰਾਧਾ ਕ੍ਰਿਸ਼ਨ ਹੋਰੀਂ 452 ਵੋਟਾਂ ਲੈ ਕੇ, ਇੰਡੀਆ ਗੱਠਜੋੜ ਵਾਲੇ ਨੂੰ 300 ਹੀ ਮਿਲੀਆਂ, 152 ਵੋਟਾਂ ਦੇ ਫਰਕ ਨਾਲ ਜਿੱਤ ਗਏ। ਐਨਡੀਏ ਕੋਲ 422 ਸੀਗੇ ਮੈਂਬਰ ਤੇ ਪਰ ਉਹਨਾਂ ਦੀਆਂ ਵੋਟਾਂ 452 ਨਿਕਲੀਆਂ। ਇੰਡੀਆ ਗੱਠਜੋੜ ਕੋਲ 319 ਸੀ, ਪਰ ਉਹਨਾਂ ਦੀਆਂ ਵੋਟਾਂ 300 ਨਿਕਲੀਆਂ। 15 ਵੋਟਾਂ ਰੱਦ ਹੋਈਆਂ ਤੇ ਇੰਡੀਆ ਗੱਠਜੋੜ ਮੰਨਦੇ ਸੀ ਕਿ ਸਾਡੀਆਂ 315 ਤਾਂ ਘੱਟੋ ਘੱਟ ਨਿਕਲਣੀਆਂ। ਜਿਹੜੀਆਂ 15 ਰੱਦ ਹੋਈਆਂ, ਕੀ ਉਹਨਾਂ ਦੀਆਂ ਹੀ ਰੱਦ ਹੋਈਆਂ ਫਿਰ? ਕੀ ਇਹ ਜਾਣਬੁੱਝ ਕੇ ਰੱਦ ਕਰਾਈਆਂ ਗਈਆਂ ਕਿ ਉਧਰ ਪਾਉਣੀਆਂ ਨਹੀਂ ਸੀ, ਇੱਧਰ ਭੁਗਤਾਉਣੀਆਂ ਨਹੀਂ ਸੀ? ਮਤਲਬ ਇਹ ਹੋ ਸਕਦਾ ਕਿ ਬੰਦਾ ਮੈਂਬਰ ਪਾਰਲੀਮੈਂਟ ਤੱਕ ਦੇ ਅਹੁਦੇ ਤੇ ਹੋਵੇ ਤੇ ਉਹਨੂੰ ਵੋਟ ਪਾਉਣੀ ਨਾ ਆਉਂਦੀ ਹੋਵੇ, ਉਹਨੂੰ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਨਾ ਆਉਂਦੀ ਹੋਵੇ। ਸੋ ਇਹ ਆਪਣੇ ਆਪ ਸਵਾਲ ਖੜ੍ਹਾ। ਚਲੋ, ਇੰਡੀਆ ਗੱਠਜੋੜ ਨੇ ਜਿੱਤ ਹਾਸਲ, ਇੰਡੀਆ ਗੱਠਜੋੜ ਦਾ ਉਮੀਦਵਾਰ ਹਾਰ ਗਿਆ, ਇੰਡੀਆ ਗੱਠਜੋੜ ਨੇ ਜਿੱਤ ਹਾਸਲ ਕੀਤੀ ਹੈ। ਜਿਹੜਾ ਪਹਿਲਾਂ ਹੀ ਦਿਖਦਾ ਸੀ ਕਿ ਐਨਡੀਏ ਦੇ ਕੋਲ ਪੂਰਨ ਬਹੁਮਤ ਹੈਗਾ, ਸਵਾਲ ਤਾਂ ਮਾਰਜਨ ਘਟਣ ਵਧਣ ਦਾ ਸੀ। ਜਦੋਂ ਧਨਖੜ ਹੋਰੀਂ ਬਣੇ ਤਦ ਇਹੀ ਇੰਡੀਆ ਗੱਠਜੋੜ ਜਿਹੜਾ ਇਸ ਰੂਪ 'ਚ ਨਹੀਂ ਸੀ ਤਾਂ ਇਹਦੀਆਂ ਵੋਟਾਂ ਅੱਧੀਆਂ ਨਿਕਲੀਆਂ ਸੀ, 170 ਜਾਂ 72 ਦੇ ਨੇੜੇ ਤੇੜੇ ਸੀ ਤੇ ਹੁਣ 300 ਹੈ। ਅਗਲੇ ਤਾਂ ਇਹਦੇ ਵਿੱਚ ਵੀ, ਕਿਉਂਕਿ ਰਾਜਨੀਤਿਕ ਦਲਾਂ ਦਾ ਦੇਖਦੇ ਕਿੰਨੀਆਂ ਵਧੀਆਂ, ਔਰ ਦਬਾਅ ਵੀ ਸੀ ਇਸ ਵਾਰ ਐਨਡੀਏ ਦੇ ਉੱਤੇ, ਪਰ ਇਸ ਦੇ ਬਾਵਜੂਦ ਇਹ ਕਲੀਅਰ ਸੀਗਾ ਕਿ ਐਨਡੀਏ ਨੇ ਚੋਣ ਜਿੱਤ ਜਾਣੀ ਹੈ, ਸੋ ਚੋਣ ਜਿੱਤ ਗਏ। ਹਾਂ, ਪੰਜਾਬ ਦੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਸਰਬਜੀਤ ਸਿੰਘ ਖਾਲਸਾ ਨੇ ਵੀ ਆਪਣੇ ਆਪ ਨੂੰ ਵੋਟ ਤੋਂ ਦੂਰ ਰੱਖਿਆ, ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਆਪਣੇ ਆਪ ਨੂੰ ਇਸ ਚੋਣ ਤੋਂ ਦੂਰ ਰੱਖਿਆ ਤੇ ਕਿਹਾ ਤਾਂ ਇਹ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਹੋਰੀਂ ਪਹਿਲਾਂ ਵੋਟ ਭੇਜ ਚੁੱਕੇ ਸੀ, ਜਦ ਤੱਕ ਇਹ ਫੈਸਲੇ ਦੀ ਜਾਣਕਾਰੀ ਨੂੰ ਮਿਲੀ ਫਿਰ ਉਹਨਾਂ ਨੇ ਵੀ ਆਪਣੀ ਵੋਟ ਰੋਕ ਲਈ, ਵੋਟ ਨਹੀਂ ਪਾਈ। ਉਹਨਾਂ ਨੇ ਜੇਲ੍ਹ ਚੋਂ ਕਹਿੰਦੇ ਬੈਲਟ ਪੇਪਰ ਦੇ ਰਾਹੀਂ, ਜੇ ਉੱਥੋਂ ਦੇ ਅਧਿਕਾਰੀਆਂ ਦੀ ਮੰਨੀਏ, ਕਿ ਉਹਦੇ ਰਾਹੀਂ ਆਪਣੀ ਵੋਟ ਭੇਜਤੀ ਸੀ। ਪਰ ਉਹਨਾਂ ਦੀ ਪਾਰਟੀ ਨੇ, ਬੇਸ਼ੱਕ ਉਹ ਆਜ਼ਾਦ ਐਮਪੀ ਵਜੋਂ ਉੱਥੇ ਨੋਟ ਕੀਤੇ ਜਾਂਦੇ ਨੇ ਸਰਬਜੀਤ ਖਾਲਸਾ ਤੇ ਅੰਮ੍ਰਿਤਪਾਲ, ਪਰ ਅੱਜ ਕੱਲ੍ਹ ਉਹ akalidal, ਸ਼੍ਰੋਮਣੀ akalidal, ਵਾਰਸ ਪੰਜਾਬ ਪਾਰਟੀ ਨਾਲ ਜੁੜੇ ਹੋਏ ਨੇ। ਇਸ ਲਈ ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਆਪਾਂ ਇਹਨਾਂ ਚੋਣਾਂ 'ਚ ਹਿੱਸਾ ਨਹੀਂ ਲੈਣਾ, ਇਸ ਲਈ ਉਹਨਾਂ ਦੀ ਵੋਟ ਵੀ ਪੋਲ ਨਹੀਂ ਹੋਈ। ਸੋ ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟਾਂ ਨੇ ਆਪਣੇ ਆਪ ਨੂੰ ਇਸ ਵੋਟ ਪ੍ਰਕਿਰਿਆ ਚੋਂ ਬਾਹਰ ਵੀ ਰੱਖਿਆ। ਬਹੁਤ ਬਹੁਤ ਸ਼ੁਕਰੀਆ।